ਚੱਕਰ ਪਿੰਡ ਹੈ, ਇਹਦਾ ਜੋਤ ਨਾਮ ਹੈ। ਇਹ ਯੂਰਪ ਵੀ ਤਕੜਾ ਖੇਡਿਆ, ਇਹ ਨਿਊਜ਼ੀਲੈਂਡ ਵੀ ਕਬੱਡੀਆਂ ਪਾ ਕੇ ਆਇਆ। ਹੁਣ ਇੱਕ ਕੰਨੀ ਤੇ ਟਿਵਾਣੇ ਪਰਿਵਾਰ ਦਾ ਸੋਨੂ ਹੈ, ਆਹ ਦੂਜੀ ਕੰਨੀ ਤੇ ਚੀਨਾ, ਪਰ ਇਹਨੂੰ ਦਿਲਬਰ ਦਿਲਬਰ ਕਹਿੰਦੇ ਆ। ਇਹਦਾ ਕੁੱਪ ਖੁਰਦ ਪਿੰਡ ਮੇਰੇ ਮਿੱਤਰੋ। ਆਓ ਲੱਗਿਆ ਜ਼ੋਰ, ਪੁਆਇੰਟ ਜੋਤ ਜੋੜ ਗਿਆ। ਲੈ ਵੀ ਖਾਰੇ ਵਾਲਿਆ, ਇਹਨੂੰ ਇਮਾਮ ਗੁੱਜਰ ਕਹਿੰਦੇ ਨੇ।
ਆਓ ਕਹਿੰਦੇ ਮੁੰਡਾ ਗੁਜਰਾਂ ਦਾ ਆ ਗਿਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਅੱਜ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਆਓ ਦੇਖਦਾ ਜਵਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗਿੱਟੇ ਤੇ ਕੌਣ ਪਾਊਗਾ ਕਬੱਡੀਆਂ ਝੁਕ ਝੁਕ ਕੇ।
ਆਓ ਸਾਹਮਣੇ ਪਿਆ ਕੱਪ, ਕੀਹਨੇ ਜਿੱਤਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਪਰ ਇਹ ਇਮਾਮ ਗੁੱਜਰ, ਇਹ ਨੌਜਵਾਨ ਕਹਿੰਦੇ ਲੁਧਿਆਣਾ ਮਲੇਰਕੋਟਲਾ ਲੀਗ 2025 ਸੀਜ਼ਨ ਦਾ ਬੈਸਟ ਕਹਿੰਦੇ ਧਾਵੀ ਚੁਣਿਆ ਗਿਆ ਹੈ। ਮੋਟਰਸਾਈਕਲ ਨਾਲ ਮਾਣ ਬਖਸ਼ੇ ਜੱਗੀ ਉੱਪਲ ਨੇ, ਗੁਰਪਿੰਦਰ ਉੱਪਲ ਨੇ, ਦਵਿੰਦਰ ਸਿੰਘ ਜੀ ਘਲੋਟੀ ਫੈਕਬਟ ਵਾਲਿਆਂ ਨੇ। ਸੀਤਾ ਸਰਪੰਚ ਨੌਦ ਵਾਲਾ ਕਹਿੰਦਾ 2026 ਦੇ ਸੀਜ਼ਨ ਦਾ ਇੱਕ ਮੋਟਰਸਾਈਕਲ ਮੇਰੇ ਵੱਲੋਂ ਦਿੱਤਾ ਜਾਊਗਾ। ਪਰ ਗੋਲਡੀ ਦੀ ਕਬੱਡੀ ਪੈ ਰਹੀ ਹੈ ਹੁਣ। ਸੋਨੂ ਵਰਗੇ, ਆਹ ਦਿਲਬਰ ਵਰਗੇ ਮੁੰਡੇ, ਚੀਨੇ ਵਰਗੇ ਚਾਰ, ਪਰ ਦਿਲਬਰ ਟੁੱਟ ਕੇ ਟੁੱਟ ਕੇ ਟੁੱਟ ਕੇ ਟੁੱਟ ਕੇ ਟੁੱਟ ਕੇ, ਆਓ ਪੁਆਇੰਟ ਗੋਲਡੀ ਜੋੜ ਗਿਆ। ਕਬੱਡੀ ਪਾਉਣ ਲਈ ਲਾਡੀ ਦਾ ਚੌਂਦਾ ਪਿੰਡ ਹੈ।
ਆਓ ਕਹਿੰਦੇ ਲਾਡੀ ਆ ਗਿਆ ਚੌਂਦਿਆਂ ਵਾਲਾ ਇਸ ਵੇਲੇ ਰੇਡ ਪਾਉਣ ਲਈ ਖੇਡ ਮੈਦਾਨ ਦੇ ਵਿੱਚ। ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਦਿਖਾਈ ਰੰਗਾਂ, ਆਓ ਟੁੱਟੀਆਂ ਲਾਵਾਂ ਵੇਲੇ ਵੰਗਾਂ, ਦਾਦੀ ਮਹਿੰਦਰ ਕੌਰ ਦੀਆਂ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਲਾਹੌਰ ਦੀਆਂ।
ਆਓ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਵਾਕਈ ਕਹਿੰਦੇ ਖਾਰੇ ਵਾਲੇ ਨੇ ਵੀ ਗੱਲ ਟਿਕਾਣੇ ਲਾਈ ਹੈ। ਪਰ ਅੱਜ ਆ ਚੱਕਰ ਪਿੰਡ ਦਾ ਜੋਤ ਇਹ ਬਸਟਾਂ ਵਾਲੀਆਂ ਪਾ ਰਿਹਾ ਹੈ। ਇਹ ਯੂਰਪ ਦੇ ਕਹਿੰਦੇ 28 ਦੇਸ਼ਾਂ 'ਚ ਵੀ ਖੇਡ ਦਾ ਲੋਹਾ ਮਨਾ ਕੇ ਆਇਆ ਹੈ। ਇਹ ਨਿਊਜ਼ੀਲੈਂਡ ਵੀ ਖੇਡ ਆਇਆ ਹੈ। ਇਹਦੇ ਬਾਪੂ ਕਹਿੰਦੇ ਗੱਗੀ ਚੱਕਰ ਵਾਲੇ ਨੇ ਵੀ ਤਕੜੀ ਖੇਡੀ ਹੈ। ਪਰ ਪ੍ਰਿੰਸੀਪਲ ਦਲੀਪ ਕੌਰ ਟਿਵਾਣਾ ਦਾ ਪੇਂਡੂ, ਆਹ ਟਿਵਾਣੇ ਪਰਿਵਾਰ ਦਾ ਸੋਨੂ ਟਰਾਈ ਕਰਦਾ ਹੈ। ਪੁਆਇੰਟ ਜੋਤ ਦਾ, ਸਤਨਾਮ ਸਿਆਂ ਇਮਾਮ ਗੁੱਜਰ ਆ ਗਿਆ।
ਆ ਇਮਾਮ ਗੁੱਜਰ ਦੀ ਇਸ ਵੇਲੇ ਰੇਡ ਖੇਡ ਮੈਦਾਨ ਵਿੱਚ ਪੈ ਰਹੀ ਹੈ। ਹੱਟੀ ਕੇਵਲਾ ਪਿੱਛੇ ਆਓ ਬਾਜ ਨੇ ਧੌਲ ਜਮਾ ਦਿੱਤੀ, ਨਿਕਲ ਕਿਤੇ ਨਾ ਜਾਵੇ ਨਾਲ ਫਿਰ ਆਓ ਕੈਂਚੀ ਲਾ ਦਿੱਤੀ। ਆਓ ਦੇਖੀ ਕਿਤੇ ਨਾ ਆ ਜੀ ਖਾਰੇ ਵਾਲਿਆ, ਆਓ ਭੇੜ ਚ ਸਾਨਾਂ ਦੇ, ਆਓ ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ, ਦੇਖਣ ਵਾਲੇ ਹੁੰਦੇ।
ਆਓ ਦੇਖਣ ਵਾਲੇ ਹੁੰਦੇ ਯਾਰ ਦੋਸਤੋ ਜੌਹਰ ਜਵਾਨਾਂ ਦੇ। ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਤੇ ਧੰਨ ਧੰਨ ਸੰਤ ਬਾਬਾ ਕ੍ਰਿਸ਼ਨ ਸਿੰਘ ਜੀ ਕਰਮਸਰ ਰਾੜਾ ਸਾਹਿਬ। ਪਹਿਲਾ ਟਰਾਲੀ ਖਿੱਚ ਮੁਕਾਬਲਾ ਹੈ। ਘਣਗਸ ਪਿੰਡ ਹੈ ਕਹਿੰਦੇ ਰਾੜਾ ਸਾਹਿਬ ਦੀ ਬੁੱਕਲ 'ਚ ਵਸਿਆ ਹੈ, ਜ਼ਿਲ੍ਹੇ ਲੁਧਿਆਣੇ ਦਾ। 4 ਮਾਰਚ 2026 ਦਿਨ ਬੁੱਧਵਾਰ ਟਰਾਲੀ ਖਿੱਚ ਮੁਕਾਬਲਾ। ਪਹਿਲਾ ਪ੍ਰਾਈਜ਼ 41,000, ਦੂਜਾ 31,000, ਤੀਜਾ 21,000 ਤੇ 8ਵੇਂ ਨੰਬਰ ਤੱਕ ਦੇ ਕਹਿੰਦੇ ਇਨਾਮ ਦਿੱਤੇ ਜਾਣਗੇ। ਬਾਈ ਅੰਮ੍ਰਿਤ ਹੋਣੀ, ਦਮਨ ਹੋਣੀ, ਗੱਗੂ ਹੋਣੀ ਤੇ ਨਰਿੰਦਰ ਹੋਣੀ ਖੁੱਲੇ ਸੱਦੇ ਲਾ ਰਹੇ ਆ। ਮੁੰਡਾ ਚੌਂਦੇ ਵਾਲਾ ਫੇਰ ਆ ਗਿਆ।
ਆਓ ਚੌਂਦੇ ਵਾਲਾ ਫੇਰ ਨੌਜਵਾਨ ਆ ਗਿਆ ਹੈ। ਜੇ ਕਬੱਡੀ ਦੀ ਗੱਲ ਕਰੀਏ ਮੇਰੇ ਵੀਰੋ, ਔਰ ਸਭ ਤੋਂ ਜੀ
ਹਰ ਇੱਕ ਖਾਰਾ ਸਾਹਿਬ, ਖੈਰਾ ਸਾਹਿਬ, ਆ 2 ਮਿੰਟ ਦਾ ਕੰਮ ਆ, ਆ ਡੂੰ ਡੂੰ ਜੀ ਆਪਾਂ ਕਰਾ ਦਈਏ ਬੰਦ। ਬਾਬਾ ਤੁਹਾਡਾ ਧੰਨਵਾਦ। ਉਹ ਤੋਂ ਬਾਅਦ ਫਿਰ ਕਹਿੰਦੇ ਸਤਵਿੰਦਰ ਬਿੱਟੀ ਨੇ ਗੱਲ ਕਰਨੀ ਹੈ ਵੀ ਮੇਰੀ ਦਿਲ ਦੀ ਛਤਰੀ ਤੇ ਬਹਿ ਗਿਆ ਇੱਕ ਕਬੂਤਰ ਚੀਨਾ, ਉਹ ਗੁੱਟਕੂ ਕਰੇ ਕਬੂਤਰ ਚੀਨਾ, ਉਹਨਾਂ ਦੀ ਵੀ ਸੁਣਾਂਗੇ ਜ਼ਰੂਰ। ਮਾਸਟਰ ਰਾਮ ਸਿੰਘ ਜੀ ਟਿੰਬਰਵਾਲ ਵੀ ਪੁੱਜਿਆ, ਪਰ ਚੱਕਰ ਵਾਲਾ ਜੋਤ ਕਹਿੰਦੇ ਕਬੱਡੀ ਪਾ ਰਿਹਾ। ਹੁਣ ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਊਗਾ? ਪਰ ਇਹ ਲੰਮੀ ਪਾਰੀ ਦਾ ਘੋੜਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ। ਇਮਾਮ ਗੁੱਜਰ ਆ ਗਿਆ।
ਇਮਾਮ ਗੁੱਜਰ ਮੇਰੇ ਵੀਰੋ, ਮਾਲਵੇ ਵਿੱਚ ਜੇ ਗੱਲ ਕਰੀਏ ਸਭ ਤੋਂ ਵੱਧ ਪ੍ਰਮੋਟਰਾਂ ਦੇ ਵਿੱਚ ਤੇ ਵੱਧ ਖਿਡਾਰੀ ਕੈਨੇਡਾ ਵਿੱਚ ਲਿਜਾਣ ਵਾਲੇ ਉਹ ਸਨ ਸੁੱਖ ਪੰਧੇਰ ਘਲੋਟੀ ਵਾਲੇ, ਤੁਹਾਡੇ ਗਵਾਂਢੀ ਨਗਰ ਤੋਂ ਸਰਦਾਰ ਬਿੱਕਰ ਸਿੰਘ ਦਾ ਪੁੱਤਰ ਮੇਰੇ ਵੀਰੋ, ਔਰ ਸੁੱਖ ਘਲੋਟੀ ਰਹਿੰਦਾ ਵਿੱਚ ਵੈਨਕੂਵਰ ਦੇ ਮੇਰੇ ਵੀਰੋ, ਕੈਨੇਡਾ BC ਦੇ ਵਿੱਚ। ਤੇ ਗੱਲ ਕਰੀਏ ਰਾਜ ਬੱਧਰੀ ਦੀ ਮੇਰੇ ਵੀਰੋ, ਅੱਜ ਕੱਲ BC kabaddi federation ਦੇ ਪ੍ਰਧਾਨ ਰਾਜ ਬੱਧਰੀ ਹੋਣਾਂ ਦੀ ਵੱਡੀ ਦੇਣ ਆ ਮਾਂ ਖੇਡ ਕਬੱਡੀ ਨੂੰ। ਲੈ ਵੀ ਸੀਰਾ ਟਿੰਬਰ ਵਾਲੀ ਆ, ਅੱਜ ਦੇਖ ਨਜ਼ਾਰਾ ਮਾਂ ਖੇਡ ਕਬੱਡੀ ਦਾ।
ਆਓ ਸਾਹਮਣੇ ਕਹਿੰਦੇ ਗੋਲਡੀ ਦੀ ਕਬੱਡੀ ਪੈ ਰਹੀ ਹੈ। ਨੌਜਵਾਨ ਨੇ ਟੇਕਿਆ ਧਰਤੀ ਮਾਂ ਨੂੰ ਮੱਥਾ। ਹੁਣ ਚਰਖਾ ਚੱਲੂ ਚੱਪਾ ਚੱਪਾ। ਜਾਫੀ ਚਾਰ ਹੈ, ਇੱਕ ਕੰਨੀ ਤੇ ਕਹਿੰਦੇ ਚੀਨਾ ਲੱਗਿਆ, ਦੂਜੀ ਕੰਨੀ ਤੇ ਟਵਾਣੇ ਦਾ ਸੋਨੂ ਲੱਗਿਆ, ਨਾਲ ਦਿਲਬਰ ਵਰਗੇ। ਪਰ ਦਿਲਬਰ ਕਹਿੰਦੇ 2 ਨੰਬਰ ਚੋਂ ਆਓ ਟੁੱਟ ਕੇ ਲੱਗ ਗਿਆ ਕਿ 2 ਨੰਬਰ ਦਾ ਧੰਦਾ ਵੀ ਮਾੜਾ ਤੇ 2 ਨੰਬਰ ਦਾ ਜੱਫਾ ਵੀ ਮਾੜਾ। ਪਰ ਸਾਹਮਣੇ ਮੁਕਾਬਲਾ ਹੰਦਿਆਂ ਦਰਮਿਆਨ ਤੇ ਪੁਆਇੰਟ ਗੋਲਡੀ ਜੋੜ ਗਿਆ। ਆ ਨੌਜਵਾਨ ਦਾ ਅਮਰਗੜ੍ਹ ਦੇ ਲਾਗੇ ਕਰਕੇ ਚੌਂਦਾ ਪਿੰਡ ਹੈ ਕਹਿੰਦੇ ਲਾਡੀ ਦਾ। ਕਾਫੀ ਦੇਰ ਬਾਅਦ ਸੱਟਾਂ ਪੇਟਾਂ ਤੋਂ ਬਾਅਦ ਕਹਿੰਦੇ ਆ ਨੌਜਵਾਨ ਨੇ ਵਾਪਸੀ ਕੀਤੀ ਹੈ। ਹੁਣ ਇੱਕ ਕੰਨੀ ਤੇ ਗੱਟੂ ਲੱਗਿਆ, ਕੋਈ ਗੱਟੂ ਕਹਿੰਦਾ, ਕੋਈ ਕਾਲੀ ਕਹਿੰਦਾ, ਨਾਲ ਕਹਿੰਦੇ ਗੋਪੀ ਪਿੰਡ ਕੜਿਆਣੇ ਦਾ, ਜਾਫੀ ਪੂਰਾ ਟਿਕਾਣੇ ਦਾ। ਪਰ ਪੁਆਇੰਟ ਲਾਡੀ ਜੋੜ ਗਿਆ। ਕਬੱਡੀ ਪਾਉਣ ਲਈ ਜੋਤ ਆ ਗਿਆ।
ਆਓ ਕਹਿੰਦੇ ਜੋਤ ਐਸੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਹੱਸਣ ਖੇਡਣ ਮਨ ਕਾ ਚਾਓ, ਲਿਖਿਆ ਵਿੱਚ ਗੁਰਬਾਣੀ ਦੇ, ਆਓ ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ ਏ। ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ ਏ। ਗੁਰੂਆਂ ਪੰਜਾਬ ਦੀਆਂ ਆਓ ਨੀਆਂ ਹੱਥੀਂ ਰੱਖੀਆਂ, ਪੁੱਤ ਚਿਣਵਾ ਕੇ ਨੀਆਂ ਕੀਤੀਆਂ ਨੇ ਪੱਕੀਆਂ। ਐਡੇ ਮਹਿੰਗੇ ਮੁੱਲ ਵਾਲੀ ਚੀਜ਼ ਨਾ ਗਵਾ ਲਿਓ, ਆਓ ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ।
ਆਓ ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਵਾਕਈ ਕਹਿੰਦੇ ਖਾਰੇ ਵਾਲੇ ਨੇ ਗੱਲ ਟਿਕਾਣੇ ਕੀਤੀ ਹੈ, ਪਰ ਆ ਇਮਾਮ ਗੁੱਜਰ ਦੀ ਕਬੱਡੀ ਹੈ। ਲੈ ਵੀ ਗੋਪੀ, ਹੈ ਕੋਈ ਇਰਾਦਾ ਜਾਂ ਕਹਿ ਕਾਲੀ ਨੂੰ ਜਾਂ ਕਹਿ ਨਿੱਕੂ ਨੂੰ, ਪਰ ਆ ਗੋਪੀ ਇਹ ਪਿੰਡ ਕੜਿਆਣੇ ਦਾ, ਪੰਜਾਬ ਦੇ ਅਨੇਕਾਂ ਮੇਲਿਆਂ ਦਾ ਬੈਸਟ ਜਾਫੀ ਚੁਣਿਆ ਗਿਆ ਹੈ। ਪਰ ਪੁਆਇੰਟ ਇਹ ਮੁੰਡਾ 2025 ਸੀਜ਼ਨ ਦਾ ਲੁਧਿਆਣਾ ਮਲੇਰਕੋਟਲਾ ਲੀਗ ਦਾ 1 ਨੰਬਰ ਦਾ, ਆਓ ਧਾਵੀ ਕਹਿੰਦੇ ਮੋਟਰਸਾਈਕਲ ਨਾਲ ਮਾਨਿਆ ਇਮਾਮ ਗੁੱਜਰ। ਪਰ ਆਹ ਨੌਜਵਾਨ ਇਹ ਗੋਲਡੀ ਹੈ ਕਿ ਵਜਨ ਗੁੰਦਮਾ, ਸਰੀਰ ਵਿੱਚ ਜਾਨ ਹੋਵੇ, ਉੱਤੋਂ ਚਾਹੀਦਾ ਇਰਾਦਾ ਮਜ਼ਬੂਤ ਲੋਕੋ। ਗੇਮ ਸੁਧਰਦੀ ਸਿੱਖ ਕੇ ਕੋਚ ਕੋਲੋਂ, ਜਿਵੇਂ ਚਮੜੇ ਨੂੰ ਸੁਧਾਰੇ ਕਲਬੂਤ ਲੋਕੋ। ਪਰ ਟੱਚ ਇਹ ਟਵਾਣੇ ਦੇ ਸੋਨੂ ਨੂੰ ਲੱਗਿਆ ਤੇ ਪੁਆਇੰਟ ਗੋਲਡੀ ਜੁੜ ਗਿਆ।
ਲੈ ਵੀ ਸਤਨਾਮ ਲਾਡੀ ਆ ਗਿਆ ਹੈ।
ਆਓ ਲਾਡੀ, ਛਾਤੀ ਵਿੱਚ ਬਲ ਹੋਵੇ, ਆਓ ਛਾਤੀ ਵਿੱਚ ਬਲ ਹੋਵੇ, ਆਓ ਲੋਕੀ ਤਾਂ ਪੁੱਛਦੇ ਸਰਨਾਵਾਂ, ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਖੇਡ ਪੋਟਾਂ ਦੀ ਗੱਲ ਕਰੀਏ ਮੇਰੇ ਵੀਰੋ, ਆਪਣੇ ਲਿਖਿਆ ਲਾਡੀ, ਉਹ ਲਾਡੀ ਨੂੰ ਲਾ ਗਿਆ ਜੱਫਾ।
ਆਓ ਕਹਿੰਦੇ ਗੋਪੀ ਚੋਟੀ ਦਾ ਜੱਫਾ ਲਾ ਗਿਆ ਹੈ।
ਆਓ ਬਾਵਾ
ਬਾਈ ਜੀ, ਆ ਸਾਊਂਡ ਬੰਦ ਕਰ ਦਿਓ 2 ਮਿੰਟ ਸਿੰਗਰਾਂ ਵਾਲਾ। ਉਧਰ ਲਾਈਨਮੈਨ ਤੇ ਰੈਫਰੀ ਜਿਹੜਾ ਡਿਸੀਜਨ ਲੈਣਗੇ, ਉਹ ਫਾਈਨਲ ਹੋਊਗਾ ਜੀ। ਆ 2 ਮਿੰਟ ਬਾਅਦ ਆ ਟੀਵੀ ਜਾਂ ਨਾ ਬਣਾ ਦਿਆ ਕਰੋ। ਜੋ ਲਾਈਨਮੈਨ ਤੇ ਰੈਫਰੀ ਡਿਸੀਜਨ ਲੈਣਗੇ, ਮੰਨਿਆ ਉਹੀ ਜਾਣਾ ਹੈ। ਲਓ ਸਾਹਮਣੇ ਜੋਤ ਕਹਿੰਦੇ ਚੱਕਰ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ, ਪਰ ਆ ਚੀਨਾ ਮੇਰੇ ਮਿੱਤਰੋ ਜਿਹਨੇ ਕਰੀ ਟਰਾਈ ਤੇ ਪੁਆਇੰਟ ਚੱਕਰ ਪਿੰਡ ਦਾ ਜੋਤ ਜੁੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆ ਨੌਜਵਾਨ ਦਾ ਕਹਿੰਦੇ ਸਾਹਨੇਵਾਲ ਦੀ ਬੁੱਕਲ 'ਚ ਆਨੰਦਪੁਰ ਪਿੰਡ ਹੈ। ਇਹ 2025 ਦੇ ਸੀਜ਼ਨ LMKT ਦੇ ਕਹਿੰਦੇ ਮੋਟਰਸਾਈਕਲ ਦਾ ਜੇਤੂ ਹੈ। ਪਰ ਹੁਣ ਇੱਕ ਕੰਨੀ ਤੇ ਗੋਪੀ ਪਿੰਡ ਕੜਿਆਣੇ ਦਾ, ਇਹ ਵੀ ਜਾਫੀ ਪੂਰਾ ਟਿਕਾਣੇ ਦਾ, ਤੇ ਨਾਲ ਕਹਿੰਦੇ ਗੱਟੂ ਵਰਗੇ, ਆਹ ਨਿੱਕੂ ਵਰਗੇ। ਗੱਟੂ ਨੇ 2 ਨੰਬਰ ਤੋਂ ਟਰਾਈ ਕੀਤੀ ਹੈ, ਪੁਆਇੰਟ ਇਮਾਮ ਜੋੜ ਗਿਆ। ਕਬੱਡੀ ਗੋਲਡੀ ਆ ਗਿਆ।
ਆਓ ਕਹਿੰਦੇ ਗੋਲਡੀ ਐਸ ਵੇਲੇ। ਲੈ ਵੀ ਗੋਲਡੀ, ਤੇਰਾ ਸਰਨਾਮੀਆਂ ਇਹ, ਉਧਰ ਕਬੱਡੀਆਂ ਪੈ ਰਹੀਆਂ, ਇਧਰ ਮੈਕ ਤੇ ਬੋਲ ਬੋਲੇ ਜਾ ਰਹੇ ਹੈ। ਗੋਲਡੀ ਗੋਲਡੀ ਹੋਈ ਪਈ ਹੈ, ਸਾਡਾ ਵੱਡਾ ਵੀਰ ਹੈ। ਲਓ ਸਾਹਮਣੇ ਇਸ ਵੇਲੇ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ। ਮੋਠਾ ਘਿਮਿਆਰਾ ਬੱਬੂ ਸੀ ਪੜਾਣੇ ਦਾ, ਇਹਨਾਂ ਮੂਰੇ ਜਾਫੀ ਖੜਦਾ ਟਿਕਾਣੇ ਦਾ। ਪਿੰਦਾ ਵਾਰੀਵਾਲ ਕਾਲਾ ਥਾਂਦੇਵਾਲ ਦਾ, ਉਹ ਪਾਉਂਦੇ ਨੇ ਕਬੱਡੀ ਰੂਪ ਧਾਰ ਕੇ ਭੁਚਾਲ ਦਾ। ਦੇਖ ਨਜ਼ਾਰਾ, ਆਹ ਦੇਖ ਨਜ਼ਾਰਾ, ਬੱਲੇ ਬੱਲੇ ਬੱਲੇ, ਨਹੀਂ ਰੀਸਾਂ ਹੈਪੀ, ਬੱਲੇ ਬੱਲੇ ਬੱਲੇ। ਲੈ ਵੀ ਹੁਣ ਗੋਲਡੀ ਕੰਮ ਗੋ।
ਕਬੱਡੀ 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 ਕਬੱਡੀ। ਆ ਤਾਂ ਕਹਿੰਦੇ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰ ਦੇ ਕਹਿਣ ਵਾਂਗੂ ਰੋਪੜੀਆ ਜਿੰਦਾ ਲੱਗ ਗਿਆ। ਆਓ ਨੌਜਵਾਨ ਦਿਲਬਰ ਚੋਟੀ ਦਾ ਅੰਕੜਾ ਜੋੜ ਗਿਆ। ਲਾਡੀ ਦੀ ਕਬੱਡੀ ਪੈ ਰਹੀ ਹੈ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਪੱਕਾ ਬਣ ਜਾਣਾ ਫਿਰ ਗਾਨੀ ਤੇਰੀ ਦੇ ਮਣ ਕੇ।
ਓ ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਨਹੀਂ ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਮੇਰੇ ਵੀ ਤੋਂ ਗੱਲ ਸਿਰੇ ਲੱਗੀ ਪਈ ਐ। ਆਓ ਦੇਖਦੇ ਆ, ਪੈ ਗਈ ਕਬੱਡੀ ਸਾਹਮਣੇ ਨੌਜਵਾਨ ਦੀ, ਸਮੁੰਦਰ ਜਿਹਾ ਕੱਦ, ਚਾਰ ਜਾਫੀਆਂ ਦੇ ਵਿੱਚ ਦੇਖ ਨਜ਼ਾਰਾ, ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਜਰਖੜ ਦੀ ਧਰਤੀ ਮੇਰੇ ਵੀਰੋ। ਉਹ ਬੱਲੇ ਬੱਲੇ ਅਸਲੇ ਕਰਾਉਂਦਾ ਤੇ ਪੁਆਇੰਟ ਰੇਡਰ ਦੇ ਹਿੱਸੇ। ਆਓ ਮੁੰਡਾ ਕਹਿੰਦੇ ਗੁੱਜਰਾਂ ਦਾ ਕਬੱਡੀ ਪਾਉਣ ਲਈ ਤਿਆਰ ਪਰ ਤਿਆਰ ਹੈ। ਅੱਜ ਬਾਬਾ ਮਤੋਈ ਵਾਲਾ ਵੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਤੇ ਅੱਜ ਵੀਰ ਰੈਫਰੀ ਨਿਭਾ ਡਿਊਟੀਆਂ ਨਿਭਾ ਰਹੇ ਆ ਇਸ ਫੈਡਰੇਸ਼ਨ।
ਨਾਲ ਕਹਿੰਦੇ ਬਵਾਨੀ ਪਿੰਡ ਦਾ ਪੰਮਾ ਮੇਰੇ ਮਿੱਤਰੋ ਅੱਜ ਵੱਡੀਆਂ ਕਹਿੰਦੇ ਜ਼ਿੰਮੇਵਾਰੀਆਂ ਨਿਭਾ ਰਿਹਾ ਹੈ। ਉਧਰ ਸਾਡੇ ਪ੍ਰੀਤ ਮਹਿੰਦਰ ਸਿੰਘ ਜੀ ਨਿੱਪੀ ਪੰਚ ਸਾਹਿਬ ਜਰਖੜ ਤੋਂ, ਤਪਿੰਦਰ ਸਿੰਘ ਗੋਗਾ ਜਰਖੜ, ਅੰਕਿਤ ਜਰਖੜ, ਹੈਰੀ ਜਰਖੜ ਤੇ ਦਮਨ ਜੱਟ, ਉਹ ਵੀ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਵੱਡਾ ਧੰਨਵਾਦ, ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਪਰ ਅਗਲੀ ਕਬੱਡੀ ਫੇਰ ਕਹਿੰਦੇ ਗੋਲਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਖੇਡ ਮੈਦਾਨ ਅੰਦਰ ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ। ਧਰਤੀ ਕਹਿੰਦੇ ਜਰਖੜ ਪਿੰਡ ਦੀ ਹੈ ਮੇਰੇ ਮਿੱਤਰੋ, ਕਿ ਜਰਖੜ ਵਾਲੇ ਲੋਕ ਵੇਖ ਲੋ, ਲੋਕੀ ਵੱਖਰੇ ਸ਼ੌਂਕ ਪੁਗਾਉਂਦੇ ਨੇ, ਕਰ ਦਸਾਂ ਨਹੁੰਆਂ ਦੀ ਕਿਰਤ ਕਮਾਈ ਇਹ ਖੇਡ ਮੇਲੇ ਤੇ ਲਾਉਂਦੇ ਨੇ। ਖਰੇ ਖੋਟੇ ਦੀ ਪਰਖ ਇਹਨਾਂ ਨੂੰ, ਗੱਲ ਕਰਦੇ ਨੇ ਟਣਕਾ ਕੇ। ਰਾਜੇ ਖੇਲੇ ਸੱਚੇ ਸੱਜਣ ਮਿਲਦੇ ਨੇ ਜੱਫੀਆਂ ਪਾ ਕੇ, ਰਾਜੇ ਖੇਲੇ ਸੱਚੇ ਸੱਜਣ।
ਆਓ ਮਿਲਦੇ ਨੇ ਜੱਫੀਆਂ ਪਾ ਕੇ। ਲਓ ਸਾਹਮਣੇ ਕਹਿੰਦੇ ਗੋਲਡੀ ਐਸੇ ਪਾਈ ਹੋਈ ਰੇਡ, ਆਓ ਬੱਲੇ ਬੱਲੇ ਕਰਾਊ ਇਹ ਇੱਥੇ ਰੱਖ, ਆਓ ਬੱਲੇ ਬੱਲੇ, ਆਏ ਹਾਏ।
ਹਾਏ ਦਿਲਬਰ ਹੈ ਕਹਿੰਦੇ ਸਾਹਮਣੇ ਕਹਿੰਦੇ ਕੁੱਪ ਵਾਲਾ ਪੁਆਇੰਟ ਦਾ ਆਪਣੀ ਟੀਮ ਲਈ ਵਾਧਾ ਕਰਦਾ ਹੈ। ਇਹਦਾ ਅਮਰਗੜ੍ਹ ਦੇ ਲਾਗੇ ਮੇਰੇ ਵੀਰੋ ਪਿੰਡ ਹੈ ਇਹ, ਚੌਂਦੇ ਵਾਲੇ ਕਹਿੰਦੇ ਗੁਰੀ ਦੇ ਪਿੰਡ ਦਾ ਖਿਡਾਰੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੈ। ਗੋਪੀ ਪਿੰਡ ਕੜਿਆਣੇ ਦਾ, ਜਾਫੀ ਪੂਰਾ ਟਿਕਾਣੇ ਦਾ, ਕਰੂ ਕਮਾਲ ਜਾਂ ਫਿਰ ਨਹੀਂ ਮੇਰੇ ਮਿੱਤਰੋ। ਉਧਰ ਕਹਿੰਦੇ ਸਾਹਮਣੇ ਹੋ ਗਈ ਕਮਾਲ, ਮਤੋਈ ਪਿੰਡ ਵਾਲਾ ਬਾਬਾ ਬਾਈ ਕੀ ਇਸ਼ਾਰਾ ਕਰੂਗਾ?
ਉਧਰ ਸਾਡੇ ਮਹਾਨ ਕਬੱਡੀ ਖਿਡਾਰੀ ਤੇ ਖੇਡ ਪ੍ਰਮੋਟਰ ਬਾਈ ਸੁੱਖਾ ਹਰਦਾਸੇ ਵਾਲਾ ਆਪਣੇ ਸਮੇਂ ਦਾ ਬਹੁਤ ਹੀ ਤਕੜਾ ਜਾਫੀ ਰਿਹਾ, ਅੱਜ ਕੱਲ ਖੇਡ ਪ੍ਰਮੋਟਰ ਬਣ ਗਿਆ ਹੈ, ਵਸਦਾ ਟੋਰਾਂਟੋ ਦੇ।
ਬਾਈ ਜੀ ਨਿੱਕੀ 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 ਗੱਲ ਤੇ ਰੌਲਾ ਚੰਗਾ ਨਹੀਂ ਲੱਗਦਾ, ਪਲੀਜ਼ ਖਿਡਾਰੀ ਨੋਟ ਕਰ ਰਹੇ ਹਨ। ਆਉਣ ਵਾਲੀ 26 ਫਰਵਰੀ ਕਹਿੰਦੇ ਡੈਲਟਾ ਕਬੱਡੀ ਕੱਪ ਹੋਵੇਗਾ, ਜਿਹੜੇ ਕੱਪ ਦਾ ਸੱਦਾ ਸਾਡਾ ਨਿੰਮਾ ਸਰਪੰਚ ਸੀਵਰ ਰੈਸਟੋਰੈਂਟ ਡੇਹਲੋਂ ਵਾਲੇ ਔਰ ਨਾਲ ਸਾਡੇ ਵੀਰ ਇੰਦਰਜੀਤ ਫੁੱਲਾਵਾਲ, ਬਿੰਦ ਰਣੀਏ ਹੁਣੀ ਕਹਿੰਦੇ, ਜਿੱਥੇ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਦਾ ਕੱਪ ਹੋਵੇਗਾ, ਜਿੱਥੇ ਹਰਿਆਣਾ ਵੀ ਖੇਡੂਗਾ, ਪੰਜਾਬ ਵੀ ਖੇਡੂਗਾ, 2-1 ਸ਼ੋਅ ਮੈਚ ਹੋਵੇਗਾ। ਘੋੜਾ ਪ੍ਰੇਮੀਆਂ ਨੂੰ ਬੇਨਤੀ ਹੈ, ਬਾਬਾ ਗੁਰਵਿੰਦਰ ਖੇੜੀ ਵਾਲਾ ਵੀ ਕਹਿੰਦੇ ਮੇਲੇ ਉੱਤੇ ਆਪਣੇ ਪੰਜਾਬ ਸ਼ਿੰਗਾਰ ਨੂੰ ਲੈ ਕੇ ਆ ਰਿਹਾ ਹੈ। 26 ਫਰਵਰੀ ਜਿਹੜਾ ਮੇਰੇ ਵੀਰੋ ਡੈਲਟਾ ਕਬੱਡੀ ਕੱਪ ਡੈਲਟਾ ਸਿਟੀ ਦੇ ਵਿੱਚ 26 ਫਰਵਰੀ ਨੂੰ ਹੋਵੇਗਾ, ਜਿੱਥੇ ਪੰਜਾਬ ਦੀ ਟੀਮ ਦੇ ਲਈ ਹੱਕ ਵਾਲੀਆਂ ਜੱਗੂ ਹੁਣੀ, ਦਬੁਰਜੀ ਦੇ ਦੀਪ ਹੁਣੀ ਮੇਰੇ ਵੀਰੋ ਚੋਟੀ ਦੇ ਮੱਲ ਖੇਡਣੇ ਆ। ਹਰਿਆਣੇ ਦੀ ਟੀਮ ਦੇ ਲਈ ਬੂਰੀਏ ਸੀਸਰ ਵਰਗੇ, ਕਹਿੰਦੇ ਅੰਬੇ ਵਰਗੇ, ਨਾਲ ਕਹਿੰਦੇ ਸ਼ੀਲੂ ਵਰਗੇ ਖਿਡਾਰੀ ਕਹਿੰਦੇ ਹਰਿਆਣੇ ਦੀ ਟੀਮ ਲਈ ਆਉਣੇ ਆ। ਉਧਰ ਪ੍ਰੀਤ ਮਹਿੰਦਰ ਸਿੰਘ ਜੀ ਨਿੱਪੀ ਜਰਖੜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ, ਔਰ ਨਾਲ ਤਪਿੰਦਰ ਸਿੰਘ ਜੀ ਗੋਗਾ ਜਰਖੜ, ਅੰਕਿਤ ਜਰਖੜ ਔਰ ਸਾਡੇ ਹੈਰੀ ਜਰਖੜ, ਪਵਨ ਜੱਟ ਔਰ ਨਾਲ ਸਾਡੇ ਵੀਰ ਚੰਦਰਜੀਤ ਪੰਧੇਰ ਸਾਹਿਬ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਬਹੁਤ ਸਤਿਕਾਰ ਹੈ, ਬਹੁਤ ਬਹੁਤ thank you. ਪਰ ਅਗਲੀ ਰੇਡ ਪਾਉਣ ਦੇ ਲਈ ਆ ਇਮਾਮ ਗੁੱਜਰ ਹੈ, ਬਿੰਦ ਰਣੀਆਂ ਸਾਹਿਬ, ਜਿਹੜੇ ਪਿੰਡ ਦਾ ਡੀਐਸਪੀ ਰਛਪਾਲ ਸਿੰਘ ਹਰਾ ਤੋਤੇ ਦੇ ਨਾਮ ਨਾਲ ਖੇਡਦਾ ਰਿਹਾ, ਇਹ ਗੱਲ ਸਹੀ ਹੈ ਨਾ? ਇਹ ਡੀਐਸਪੀ ਰਛਪਾਲ ਸਿੰਘ ਹਰੇ ਦੇ ਪਿੰਡ ਦਾ ਇਹ ਕਹਿੰਦੇ ਨੌਜਵਾਨ ਗੁੱਜਰਾਂ ਦਾ ਪੁੱਤਰ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੈ। ਅਗਲੀ ਰੇਡ ਆ ਗੋਲਡੀ ਹੈ, ਕਹਿੰਦੇ ਨੌਜਵਾਨ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੈ। ਲੈ ਵੀ ਸਤਨਾਮ ਕਰ ਗੱਲ।
ਆਓ ਕਹਿੰਦੇ ਅਗਲੀ ਰੇਡ ਅਸਲੇ ਉਹ ਗੋਲਡੀ ਪਾ ਰਿਹਾ ਨੌਜਵਾਨ। ਲਓ, ਗੋਲਡੀ ਦੀ ਇਸ ਵੇਲੇ ਪੈਂਦੀ ਰੇਡ ਹੈ। ਵਾਹ ਨੌਜਵਾਨ, ਇਹ ਪਾਸੇ ਗੁਰੂ ਦਾ ਖਾਲਸਾ ਲੱਗਿਆ ਹੋਇਆ ਕਿ ਵਾਹ ਪ੍ਰਗਟ ਮਰਦੋ ਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਗੁਰੇ ਆਪੇ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਲਓ, ਸਾਹਮਣੇ ਰੇਡ ਪੈਂਦੀ ਹੈ। ਉਹ ਬੱਲੇ ਬੱਲੇ, ਆ ਮੁੰਡਾ।
ਆ ਦਿਲਬਰ, ਆ ਦਿਲਬਰ, ਆ ਥੋੜੇ ਦਿਨ ਪਹਿਲਾਂ ਕਹਿੰਦੇ ਖਾਨਪੁਰ ਦੇ ਕਬੱਡੀ ਕੱਪ ਦਾ ਬੈਸਟ ਜਾਫੀ, ਇਹਨੇ 1 ਲੱਖ ਜਿੱਤਿਆ। ਇਹ ਦਿਲਬਰ ਹੈ ਕਹਿੰਦੇ ਕੁੱਪ ਵਾਲਾ, ਇਹ ਦਿਲਬਰ ਕੁੱਪ। ਇੱਕ ਵਾਰੀ ਜ਼ੋਰਦਾਰ ਤਾੜੀਆਂ।
ਆਓ ਤਾੜੀਆਂ! ਮੁੰਡੇ ਨੇ ਜੱਫਾ ਵੀ ਟੌਪ ਲਾ ਦਿੱਤਾ ਤੇ ਲੋਕਾਂ ਨੇ ਤਾੜੀਆਂ ਵੀ ਕਹਿੰਦੇ ਸਿਰਾ ਹੀ ਵਜਾਈਆਂ। ਢਿੱਲੋਂ ਸਾਹਿਬ, ਆਓ ਦੇਖਦੇ ਆ ਅਗਲੀ ਰੇਡ ਨੌਜਵਾਨ ਨੇ ਫੇਰ ਪਾ ਦਿੱਤੀ ਹੈ। ਉਹ ਕੱਲੂ।
ਆ ਲਾਡੀ, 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 ਪਰ ਆ ਨੌਜਵਾਨ ਕੜਿਆਣੇ ਵਾਲਾ ਹੈ। ਇਹ ਕਹਿੰਦੇ ਰਾਹੋਂ ਦੇ ਏਰੀਏ ਦਾ ਆਹ ਕਰਦਾ ਹੈ ਕਮਾਲ। ਪਿਛਲੇ ਸਾਲ ਦਾ ਇਸੇ ਜਰਖੜ ਦੇ ਖੇਡ ਮੇਲੇ ਦਾ ਆਹ ਗੋਪੀ ਕੜਿਆਣੇ ਵਾਲਾ ਸਾਡਾ ਭਿੰਦਾ ਖਰੜਾ ਵੀਰ ਕਹਿੰਦਾ ਵੀ ਇਸੇ ਕਬੱਡੀ ਕੱਪ ਦਾ ਜਾਫੀ ਬੈਸਟ ਰਿਹਾ। ਇਸ ਸਾਲ ਕੌਣ ਬੈਸਟ ਹੋਵੇਗਾ, ਇਹ ਤੇ ਸਮਾਂ ਦੱਸੂਗਾ। ਆਹ ਨੌਜਵਾਨ ਕਹਿੰਦੇ ਜਗਰਾਉਂ ਦੇ ਏਰੀਆ ਦਾ ਚੱਕਰ ਪਿੰਡ ਹੈ, ਮਹਿਦੀਆਣਾ ਸਾਹਿਬ, ਚੱਕਰ, ਹਠੂਰ, ਲੰਮਾ ਜੱਟਪੁਰਾ, ਇਹ ਬੱਸੀਆਂ ਦੇ ਏਰੀਆ ਦਾ। ਆਹ ਕਹਿੰਦੇ ਚੱਕਰ ਵਾਲਾ ਜੋਤ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸਾਹਮਣੇ ਮੇਰੇ ਵੀਰੋ ਦਿਲਪ੍ਰੀਤ ਦਿਲੂ ਤਿਆਰ ਹੈ, ਸੋਨੂ ਤਿਆਰ ਹੈ। ਆਹ ਰੱਬੋ ਵਾਲੇ ਹਰਵਿੰਦਰ ਦੇ ਪਿੰਡ ਦਾ ਆਹ ਸੋਨੂ ਹੈ ਰੱਬੋ ਵਾਲਾ। ਓ ਤਾੜੀਆਂ, ਆਹ ਰੱਬੋ ਵਾਲਾ ਸੋਨੂ ਹੈ। ਆਹ ਕਬੱਡੀ, ਆਹ ਕਬੱਡੀ, ਆਹ ਕਬੱਡੀ, ਆਹ ਕਬੱਡੀ, ਪਰ ਪੁਆਇੰਟ ਰੇਡਰ ਦੇ ਵਾਸਤੇ ਹੈ। ਅਗਲੀ ਰੇਡ ਆ ਕਹਿੰਦੇ ਆਨੰਦਪੁਰੀ ਹੈ। ਇੱਕ ਆਨੰਦਪੁਰ ਹੈ ਖਾਲਸੇ ਦੀ ਜਨਮ ਭੂਮੀ, ਇੱਕ ਆਨੰਦਪੁਰ ਸਾਹਨੇ ਵਾਲਾ ਹੈ ਜਿੱਥੇ ਗੁਰਦੁਆਰਾ ਰੇਰੂ ਸਾਹਿਬ ਸੁਸ਼ੋਭਿਤ ਹੈ। ਸਾਹਿਬ ਕਮਾਲ ਬਾਜਾਂ ਵਾਲੇ ਪਾਤਸ਼ਾਹ ਨੇ ਚਰਨ ਪਾਏ ਹੈ। ਇਹ ਕਹਿੰਦੇ ਆਨੰਦਪੁਰੀ ਇਸ ਵੇਲੇ ਇਮਾਮ ਗੁੱਜਰ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੈ। ਅਗਲੀ ਕਬੱਡੀ ਕੌਣ ਪਾਵੇਗਾ? ਰੇਡ ਮਿਸ ਨਹੀਂ ਕਰਨਾ ਹੁੰਦਾ ਕੰਮ ਖਿਡਾਰੀ ਦਾ, ਰੇਡ ਮਿਸ ਨਹੀਂ ਕਰਨਾ ਹੁੰਦਾ। ਜੇ 5 ਸੈਕਿੰਡ ਵਿੱਚ ਰੇਡ ਨਹੀਂ ਪਈ ਤਾਂ ਦੂਜੇ ਪਾਸੇ ਰੇਡ ਪੈ ਸਕਦੀ ਹੈ। ਇਹ ਖਿਡਾਰੀ ਨੋਟ ਕਰ ਲੈਣ। ਪਰ ਗੋਪੀ, ਇਹ ਤੋਂ ਪਤਾ ਲੱਗਦਾ ਵੀ ਮੈਚ ਕਿੰਨਾ ਕੁ ਤਕੜਾ ਹੈ ਜਦੋਂ ਜਾਫੀਆਂ ਨੂੰ ਕੌਡੀਆਂ ਪਾਉਣੀਆਂ ਪੈ ਜਾਣ। ਉਧਰ ਸਾਡੇ ਬਿੰਦ ਰਣੀਏ ਜੀ ਕਹਿੰਦੇ 24, ਸੌਰੀ, 25, 26, 26 ਫਰਵਰੀ ਡੈਲਟਾ ਕਬੱਡੀ ਕੱਪ ਹੈ। ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਵੀ ਪੰਜਾਬ ਸਰਕਾਰ ਸ਼ਿੰਗਾਰ ਨੂੰ ਲੈ ਕੇ ਆ ਰਹੇ ਨੇ, ਜਰੂਰ ਆਇਓ ਜਿੱਥੇ ਪੰਜਾਬ ਹਰਿਆਣਾ ਦਾ ਸ਼ੋਅ ਮੈਚ ਹੋਊਗਾ। ਔਰ ਨਾਲ ਆਹ ਦਿਲਬਰ, ਆਹ ਦਿਲਬਰ, ਆਹ ਚਹੇਤਾ ਖਿਡਾਰੀ ਹੈ ਕਹਿੰਦੇ ਜਗਤਾਰ ਕੁੱਪ ਦਾ, ਬਰਿੰਦਰ ਚੱਬੇਵਾਲ ਦਾ, ਇਹ ਕਹਿੰਦੇ ਚਹੇਤਾ ਖਿਡਾਰੀ ਹੈ ਹੀਰੇ ਕੁੱਪ ਦਾ। ਆਹ ਕਬੱਡੀ, ਆਹ ਕਬੱਡੀ, ਆਹ ਕਬੱਡੀ, ਤਾੜੀ, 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 ਉਹ ਤਾੜੀ।
ਆਓ ਵਾਹ ਗੱਭਰੂਆ, ਸਿਰਾ ਲਾ ਦਿੱਤਾ ਨੌਜਵਾਨ ਨੇ ਢਿੱਲੋਂ ਸਾਹਿਬ, ਸਿਰਾ ਲਾ ਦਿੱਤਾ ਹੈ। ਉੱਥੇ ਸਾਡੇ ਭਰਾ ਟੋਰਾਂਟੋ ਵਾਲੇ ਆਖਦੇ ਆ ਵੀ ਸਾਡੇ ਵੀਰ ਲੈ ਝੰਡਿਆਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿੱਥੇ ਕਹਿੰਦੇ ਸਵੀਟ ਮਹਿਲ ਟੋਰਾਂਟੋ ਦੇ ਮਾਲਕ ਸਾਡੇ ਅੰਤਰਰਾਸ਼ਟਰੀ ਇੱਕ ਢਿੱਲੋਂ ਸਾਹਿਬ, ਇੱਕ ਮਿੰਟ।
ਅਗਲਾ ਮੈਚ ਲਾਡੀ।
ਸਾਡੇ ਸਵੀਟ ਮਹਿਲ ਵਾਲੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੁੱਖਾ ਹਰਦਾਸੇ ਵਾਲਾ ਖੇਡ ਪ੍ਰਮੋਟਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਉਹਨਾਂ ਦੇ ਮਿੱਤਰ ਪਹੁੰਚੇ ਹੋਏ ਟੋਰਾਂਟੋ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ ਗੋਲਡੀ।
ਲਓ ਸਾਹਮਣੇ ਲਾਡੀ ਕਹਿੰਦੇ ਇਸ ਵੇਲੇ, ਲਾਡੀ ਕਹਿੰਦੇ ਇੱਕ ਜੱਸੋ ਵਾਲੀ ਲਾਡੀ ਮਸ਼ਹੂਰ ਹੈ, ਇੱਕ ਕਹਿੰਦੇ ਮੇਰੇ ਵੀਰੋ ਲਾਡੀ ਇਸ ਏਰੀਏ ਦੇ ਵਿੱਚ ਕਹਿੰਦੇ ਬੜਾ ਤਕੜਾ ਖੇਡਦਾ, ਪਰ ਇਹ ਚੌਂਦੇ ਵਾਲਾ। ਅਗਲੀ ਕਬੱਡੀ ਇਮਾਮ ਗੁੱਜਰ, ਭੰਨ ਸੁੱਟ ਤਸਬੀਹ ਫੂਕ ਮਸੱਲਾ, ਬੋਲ ਫਕੀਰਾ ਅੱਲਾ ਹੀ ਅੱਲਾ।
ਅੱਲਾ ਹੀ ਅੱਲਾ, ਅੱਲਾ ਹੀ ਅੱਲਾ, ਅੱਲਾ ਹੀ ਅੱਲਾ। ਦਿਲਬਰ, ਗੱਲ ਕੀ ਹੈ? ਪਿਆਰ ਦੇ ਨਾਲ।
ਉਧਰ ਸਾਡੇ ਵੀਰ ਨੇ ਪ੍ਰੀਤ ਮਹਿੰਦਰ ਸਿੰਘ ਜੀ ਨਿੱਪੀ ਜਰਖੜ ਔਰ ਨਾਲ ਤਪਿੰਦਰ ਸਿੰਘ ਜੀ ਗੋਗਾ ਜਰਖੜ, ਅੰਕਿਤ ਜਰਖੜ, ਹੈਰੀ ਜਰਖੜ ਔਰ ਨਾਲ ਸਾਡੇ ਵੀਰ ਪਵਨ ਜੱਟ ਔਰ ਨਾਲ ਸਾਡੇ ਵੀਰ ਚੰਦਰਜੀਤ ਸਿੰਘ ਜੀ ਪੰਧੇਰ ਸਾਹਿਬ ਕੈਨੇਡਾ। ਪਰ ਜੁੜਦੇ ਆ ਕਬੱਡੀ ਦੇ ਨਾਲ, ਆਹ ਕਹਿੰਦੇ ਨੌਜਵਾਨ ਇਸ ਵੇਲੇ ਕਰਦੇ ਟਰਾਈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਹੈ। ਅਗਲੀ ਕਬੱਡੀ
ਇਮਾਮ ਗੁੱਜਰ ਕਹਿੰਦੇ ਸਮੁੰਦਰ ਜੇ ਕੱਦ ਦਾ ਖਿਡਾਰੀ ਕਹਿੰਦੇ ਅਗਲੀ ਕਬੱਡੀ ਪਾ ਰਿਹਾ ਹੈ ਕਿ ਛਾਂਟਵਾਂ ਸਰੀਰ ਤੇ ਸਮੁੰਦਰ ਜੇ ਕੱਦ ਦਾ, ਇਹ ਬੜਾ ਸੋਹਣਾ ਲੱਗਦਾ ਗਰਾਊਂਡ ਵਿੱਚ ਭੱਜਦਾ ਕਿ ਆਨੰਦਪੁਰ ਦੀ ਆ ਸ਼ਾਨ, ਸਾਰੇ ਇਮਾਮ ਇਮਾਮ ਕਹਿੰਦੇ ਨੇ, ਅੜ ਕੇ ਜਿਤਾਉਂਦਾ ਮੈਚ ਰੂਪੋ ਵਾਲੀ ਰਾਣਾ ਜੀ। ਪੇਚੇ ਜਦੋਂ ਪੈਂਦੇ ਨੇ, ਆਹ ਪੇਚੇ ਪਏ ਹੋਏ ਨੇ, ਹੁਣ ਜਿੱਤਣਾ ਕਿਹਨੇ ਹੈ, ਹਾਰਨਾ ਕਿਹਨੇ ਹੈ, ਸ਼ੱਕ ਤਾਂ ਰਹਿਣੀ ਹੈ।
ਆ ਮੇਲਾ ਜਰਖੜ ਦਾ ਧੱਕ ਤਾਂ ਪੈਣੀ ਹੈ, ਮੇਲਾ ਜਰਖੜ ਦਾ ਧੱਕ ਤੇ ਪੈਣੀ ਹੈ।
ਖੇਡ ਮਿਲ
ਅੱਜ ਕਹਿੰਦੇ ਵੱਡੇ ਸਿੰਗਰ, ਵੱਡੇ ਖਿਡਾਰੀ, ਭਾਵੇਂ ਹਾਕੀ ਦੇ ਵਿੱਚ ਹੈ ਭਾਵੇਂ ਫੁੱਟਬਾਲ ਦੇ ਵਿੱਚ ਹੈ, ਸਾਡੀਆਂ ਭੈਣਾਂ ਖੇਡ ਰਹੀਆਂ ਨੇ, ਇਧਰ ਸਾਡੇ ਵੀਰ ਖੇਡ ਰਹੇ ਨੇ, ਇਧਰ ਕਹਿੰਦੇ ਨੌਜਵਾਨ ਆਹ ਕਹਿੰਦੇ ਸਾਡੀ ਮਾਂ ਖੇਡ ਕਬੱਡੀ ਦੇ ਮਹਾਨ। ਸਾਹਮਣੇ ਕਹਿੰਦੇ ਰੇਡਰ ਦੀ ਰੇਡ ਪਈ ਹੋਈ ਹੈ। ਲੈ ਵੀ ਗੋਲਡੀ, ਗੋਲਡੀ ਕਬੱਡੀ ਬਾਰੇ, ਪਰ ਕੋਪਾਣਾ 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 ਅੱਜ ਦੇ ਟਾਈਮ ਦਾ ਟੌਪ ਦਾ ਜਾਫੀ, 1 ਲੱਖ ਜਿੱਤਿਆ ਮੁੰਡੇ ਨੇ।
ਹਾਂ, ਗੋਲਡੀ ਦੀ ਕਬੱਡੀ ਤੇ
ਆਹ ਮੁੰਡੇ ਨੇ ਕਹਿੰਦੇ 1 ਲੱਖ ਜਿੱਤਿਆ, ਪਰ ਪੁਆਇੰਟ ਕਹਿੰਦੇ ਗੋਲਡੀ ਦਾ।
ਗੋਲਡੀ ਕਹਿੰਦੇ ਲਾ ਉਹ ਮੁੰਡਾ ਸੋਹਣਾ ਤੇ ਸੁਨੱਖਾ, ਟੇਕ ਧਰਤੀ ਮਾਂ ਨੂੰ ਮੱਥਾ, ਹੁਣ ਚਰਖਾ ਚੱਲੂ ਚੱਪਾ ਚੱਪਾ, ਹੁਣ ਚਾਰ ਹੈ, ਚਾਰੇ ਦੇ ਚਾਰੇ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਊਗਾ, ਕੌਣ ਠੱਲ ਪਾਊਗਾ ਕਿ ਠੱਲੂ ਕੌਣ ਤੂਫਾਨਾਂ ਨੂੰ, ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ।
ਕਿ ਕੌਣ ਠੱਲੂ ਤੂਫਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ। ਆ ਪਰ ਗੋਪੀ ਪਿੰਡ ਕੜਿਆਣੇ ਦਾ ਇਹ ਨੌਜਵਾਨ ਕਹਿੰਦੇ ਰਾਹੋਂ ਦੇ ਏਰੀਏ ਦਾ, ਮੰਗਟਾਂ ਦੇ ਏਰੀਏ ਦਾ, ਖਵਾਜਕਿਆਂ ਦੇ ਏਰੀਏ ਦਾ ਖਿਡਾਰੀ ਕਹਿੰਦੇ ਨੌਜਵਾਨ, ਪਰ ਪੁਆਇੰਟ ਗੱਭਰੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਚੱਲ ਵੀ ਲਾਡੀਆਂ ਫਿਰ ਪਾ ਅਗਲੀ ਰੇਡ, ਪਰ ਸਾਹਮਣੇ ਕੋਈ ਬਿੱਲਾ ਕਹਿੰਦਾ, ਕੋਈ ਜੋਤ ਕਹਿੰਦਾ, ਪਰ ਸਾਹਮਣੇ ਕਹਿੰਦੇ ਚੱਕਰ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੈ। ਕੱਲ ਨੂੰ ਕਹਿੰਦੇ ਪੱਖੋਵਾਲ ਪਿੰਡ ਦੇ ਵਿੱਚ ਮੇਰੇ ਵੀਰ ਗੋਲਡੀ ਨਸਰਾਲੀ ਦਾ ਵੀ ਸਨਮਾਨ ਹੋਣਾ ਹੈ। ਲੈ ਵੀ ਗੋਲਡੀ, ਐਡਵਾਂਸ ਜੀ ਬਹੁਤ ਬਹੁਤ ਵਧਾਈਆਂ ਭਾਈ ਤੈਨੂੰ। ਕੱਲ ਨੂੰ ਕਹਿੰਦੇ ਗੋਲਡੀ ਨਸਰਾਲੀ ਦੀਆਂ ਦੋ ਧੀਆਂ, ਦੋ ਪਰੀਆਂ ਦਾ, ਦੋ ਕੰਨਿਆ ਦੇਵੀਆਂ ਦਾ ਜਿਹੜਾ ਸਨਮਾਨ ਉਹ ਖੇਡ ਮੈਦਾਨ ਵਿੱਚ ਹੋਵੇਗਾ। ਪਰ ਇੱਧਰ ਕਹਿੰਦੇ ਸੋਨੂ ਰੱਬੋਂ ਵਾਲਾ, ਪਰ ਸਾਹਮਣੇ ਕਹਿੰਦੇ ਜੋਤ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਮੈਚ ਸਮਾਪਤ।
Fast team.
ਚੱਕਰ ਪਿੰਡ ਦੀ ਟੀਮ ਫਸਟ ਰਹੀ ਹੈ। ਇੱਕ ਵਾਰ ਤਾੜੀ ਮਾਰ ਦਿਓ ਮੁੰਡਿਆਂ ਲਈ। ਤੇ ਸੈਕੰਡ ਟੀਮ ਜਿਹੜੀ
ਘੱਲੂਘਾਰਾ ਕਬੱਡੀ ਕਲੱਬ ਕੁੱਪ ਖੁਰਦ, ਘੱਲੂਘਾਰਾ ਕਬੱਡੀ ਕਲੱਬ ਕੁੱਪ ਖੁਰਦ।
ਲਿਆ ਵੀ ਟਿੰਬਰ ਵਾਲੀਏ,
ਬੈਸਟ ਖਿਡਾਰੀ ਕੌਣ ਨੇ?
ਟਿੰਬਰ ਵਾਲੀ ਸ਼ੀਰਾ ਅੱਜ ਵੱਡੇ ਕਹਿੰਦੇ ਲੇਖੇ ਜੋਖੇ ਕੀਤੇ ਭਰਾ ਸਾਡੇ ਨੇ।
ਹੁਣ ਜਾਇਓ ਨਾ, ਇਸ ਤੋਂ ਬਾਅਦ ਉਧਰ ਸਤਵਿੰਦਰ ਬਿੱਟੀ ਜੀ ਦਾ ਖੁੱਲਾ ਅਖਾੜਾ ਆਉਣਾ ਹੈ, ਸਾਰੇ ਵੀਰ ਉਧਰਲੇ ਪਾਸੇ ਚਲੇ ਜਾਣ। ਆਓ ਜੀ ਖਾਰਾ ਸਾਹਿਬ, ਇਧਰ ਸਾਡੇ ਬਜ਼ੁਰਗ ਨੇ, ਇਹ ਗਰਾਊਂਡ ਦੇ ਵਿੱਚ ਸੇਵਾ ਕਰਦੇ ਨੇ। ਇਹ ਕਹਿੰਦੇ ਹਰਜੀਤ ਬਾਜੇ ਖਾਨ ਤੋਂ ਵੀ ਕਬੱਡੀਆਂ ਪਾਉਂਦੇ ਰਹੇ ਹੈ। ਇਹ ਬੜੀ ਦੂਰੋਂ ਆਸ ਲੈ ਕੇ ਆਏ ਹੈ। ਮੈਂ ਸਾਰੇ NRIਆਂ ਨੂੰ, ਸਾਰੇ ਸਾਡੇ ਭਰਾਵਾਂ ਨੂੰ ਰਿਕੁਐਸਟ ਕਰੂੰਗਾ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਸਫਲੀ ਕਰਕੇ ਜਾਇਓ। 5, 10, 20, 50, 100 ਜਿੰਨਾ ਵੀ ਵਾਹਿਗੁਰੂ ਨੇ ਤੁਹਾਨੂੰ ਦਿੱਤਾ ਹੈ, ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਜਾਇਓ। ਆਹ ਬਾਪੂ ਜੀ ਨੂੰ ਜਿਹੜੀ ਮਾਇਆ, ਪ੍ਰੀਤ ਮਹਿੰਦਰ ਜੀ, ਬਾਈ ਜੀ, ਹਾਂਜੀ ਹਾਂਜੀ, ਓਕੇ ਜੀ।
ਬਹੁਤ ਸੋਹਣੇ ਮੁਕਾਬਲੇ ਕਹਿੰਦੇ ਕਬੱਡੀ ਦੇ ਖੇਡੇ ਗਏ ਆ ਤੇ ਕਿਧਰੇ ਗੱਲਾਂ ਕਹਿੰਦੇ ਹਾਕੀ ਦੀਆਂ ਚੱਲਦੀਆਂ ਤੇ ਥੋੜੇ ਸਮੇਂ 'ਚ ਕਹਿੰਦੇ ਪੰਜਾਬ ਦੀ ਬੁਲੰਦ ਆਵਾਜ਼ ਸਤਵਿੰਦਰ ਬਿੱਟੀ ਨੇ ਕਹਿੰਦੇ ਗੱਲ ਕਰਨੀ ਹੈ ਅੱਜ ਜਰਖੜ ਦੇ ਇਹਨਾਂ ਖੇਡ ਮੈਦਾਨਾਂ ਦੇ ਵਿੱਚੋਂ।
ਉਧਰ ਗਾਇਕੀ ਦੇ ਬਾਬਾ ਬੋਹੜ ਕਵਾਂਗੇ ਜਸਵੰਤ ਸਿੰਘ ਜੀ ਸੰਧੀਲਾ, ਉਧਰ ਭਾਈ ਸਟੇਜ ਤੇ ਪੁੱਜ ਰਹੇ ਨੇ। ਪਲੀਜ਼ ਉਹਨਾਂ ਦੀ ਤੁਸੀਂ ਆਪਾਂ ਗਾਇਕੀ ਵੀ ਸੁਣਨੀ ਹੈ। ਜਿਹੜੀ ਗਾਇਕੀ ਸੰਧੀਲਾ ਸਾਹਿਬ ਨੇ ਗਾਤੀ ਜਾਂ ਮਾਨਕ ਸਾਹਿਬ ਨੇ ਗਾਤੀ, ਚਮਕੀਲਾ ਸਾਹਿਬ ਨੇ ਗਾਤੀ, ਉਹ ਕੋਈ ਗਾ ਨਹੀਂ ਸਕਦਾ। ਔਰ ਨਾਲ ਸਾਡੇ ਨੀਤੂ ਵਿਰਕ ਜੀ, ਉਹ ਵੀ ਸਟੇਜ ਤੇ ਨੇ।
ਹਲੇ
ਔਰ ਉਸ ਤੋਂ ਬਾਅਦ ਸਤਵਿੰਦਰ ਬਿੱਟੀ ਜੀ, ਕੈਰੀ ਔਨ ਜੀ।
ਪਹਿਲਾਂ ਮੈਂਡੀ ਸੰਧੂ ਨੇ ਵੀ ਹਾਜ਼ਰੀ ਲਵਾਈ ਹੈ। ਅੱਜ ਦੇ ਜਰਖੜ ਦੇ ਕਬੱਡੀ ਕੱਪ ਦੀ ਫਸਟ ਟੀਮ ਚੱਕਰ, ਪੁਆਇੰਟ ਰਹੇ ਨੇ 19.5। ਕੁੱਪ ਖੁਰਦ ਰਹੀ ਆ ਸੈਕੰਡ ਟੀਮ, ਪੁਆਇੰਟ ਰਹੇ ਨੇ 18। ਇਮਾਮ ਗੁੱਜਰ ਨੇ 9 ਕਬੱਡੀਆਂ ਪਾਈਆਂ, 9 ਨੰਬਰ ਲਏ।
ਸਾਡੇ ਸਰਪੰਚ ਸਾਹਿਬ ਜੀ, ਅਗਲਾ ਕੀ ਪ੍ਰੋਗਰਾਮ ਹੈ ਜੀ ਸਰਪੰਚ ਸਾਹਿਬ? ਰੰਗਾ ਰੰਗ ਪ੍ਰੋਗਰਾਮ ਪੰਜਾਬੀ ਲੋਕ ਹੈ। ਸੁੰਦਰ ਬਿੱਟੀ ਜੀ ਪਹੁੰਚ ਗਏ ਨੇ ਸਾਡੇ ਕੋਲੇ ਸਰਪੰਚ ਸਾਹਿਬ, ਸੋਨੂ ਸਰਪੰਚ ਜੀ।
ਮੈਂ ਦਰਸ਼ਕ ਵੀਰਾਂ ਨੂੰ ਦੱਸਣਾ ਚਾਹੁੰਦਾ, ਪੰਜਾਬੀ ਲੋਕ ਗਾਇਕ ਸਤਵਿੰਦਰ ਬਿੱਟੀ ਪਹੁੰਚ ਚੁੱਕੇ ਨੇ।
ਪੰਜਾਬ ਦੀ ਬੁਲੰਦ ਆਵਾਜ਼ ਕਹਿੰਦੇ ਸਤਵਿੰਦਰ ਬਿੱਟੀ ਅੱਜ ਜਰਖੜ ਪਿੰਡ ਦੇ ਖੇਡ ਮੇਲੇ ਤੇ ਖੁੱਲਾ ਖਾੜਾ ਕਹਿੰਦੇ ਇਹਨਾਂ ਦਰਸ਼ਕਾਂ ਲਈ ਲੱਗਣਾ ਹੈ। ਸਾਰੀ ਰੱਬ ਰੂਪੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਜ਼ਰੂਰ ਜਿਹੜਾ ਸੁਣ ਕੇ ਜਾਣਾ ਹੈ। ਉਧਰ ਗੋਲਡੀ ਖੱਟੜਾ ਸਾਡਾ ਵੀਰ ਯੂਥ ਕਬੱਡੀ ਕਲੱਬ ਕੈਨੇਡਾ ਦੇ ਵਿੱਚ ਕਹਿੰਦੇ ਵੀਰ ਦੀਆਂ ਵੱਡੀਆਂ ਸੇਵਾਵਾਂ ਹੈ। ਹਰ ਇੱਕ ਬੁਲਾਰਿਆਂ ਦੇ ਤੇ ਵੱਡੇ ਖਿਡਾਰੀਆਂ ਦੇ, ਰੈਫਰੀ ਸਾਹਿਬਾਨਾਂ ਦੇ ਤੇ ਨਾਲ ਕਮੈਂਟੇਟਰਾਂ ਦੇ ਵੱਡੇ ਮਾਣ ਕਰਦਾ ਵੀਰ ਸਾਡਾ ਗੋਲਡੀ ਖੱਟੜਾ। ਉਸ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਹੈ। ਸ਼ੀਰਾ ਕਹਿੰਦਾ ਫਸਟ ਟੀਮ ਚੱਕਰ, ਸੈਕੰਡ ਟੀਮ ਕੁੱਪ ਖੁਰਦ। ਇਮਾਮ ਗੁੱਜਰ ਨੇ 9 ਕਬੱਡੀਆਂ ਪਾ ਕੇ 9 ਨੰਬਰ ਲਏ। ਵਾਹ, ਜੋਤ ਚੱਕਰ ਨੇ 10 ਕਬੱਡੀਆਂ ਪਾ ਕੇ 10 ਨੰਬਰ ਲਏ। ਬੈਸਟ ਰੇਡਰ ਜਰਖੜ ਦੇ ਕਬੱਡੀ ਕੱਪ ਦਾ ਜੋਤ ਚੱਕਰ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। 11 ਟੱਚ 3 ਜੱਫੇ ਗੋਪੀ ਕੜਿਆਣੇ ਵਾਲੇ ਦੇ, 7 ਟੱਚ ਤੇ 3 ਜੱਫੇ ਦਿਲਬਰ ਕੁੱਪ ਵਾਲੇ ਦੇ। ਅੱਜ ਦੇ ਕਹਿੰਦੇ ਜਰਖੜ ਦੇ ਕਬੱਡੀ ਕੱਪ ਦਾ ਕੁੱਪ ਵਾਲਾ ਦਿਲਬਰ ਬੈਸਟ ਜਾਫੀ ਤੇ ਇਮਾਮ ਗੁੱਜਰ ਕਹਿੰਦੇ ਜੋਤ ਚੱਕਰ ਕਹਿੰਦੇ ਬੈਸਟ ਜਿਹੜਾ ਧਾਵੀ ਬਣਿਆ ਤੇ ਬੈਸਟ ਜਾਫੀ ਕਹਿੰਦੇ ਦਿਲਬਰ ਬਣਿਆ ਕੁੱਪ ਵਾਲਾ। ਇਹਦੇ ਨਾਲ ਹੀ ਮਾਫੀ ਚਾਹੁੰਦੇ ਆ। ਹੁਣ ਗੱਲਾਂ ਕਹਿੰਦੇ ਵੱਡੇ ਫਨਕਾਰਾਂ ਦੀਆਂ ਲੈ ਵੀ ਖਾਰਾ ਸਾਹਿਬ ਚੱਲਣਗੀਆਂ।
ਪੱਪੂ ਸਾਡਾ ਵੀਰ ਆਲਮਗੀਰ ਪੰਚਾਇਤ ਮੈਂਬਰ ਨੇ ਪੱਪੂ ਸਾਡਾ ਵੀਰ, ਉਹਨਾਂ ਨੇ ਵੀ ਸਾਰਾ ਦਿਨ ਮੈਚ ਕਬੱਡੀ ਦੇ ਵੇਖੇ, ਕਬੱਡੀ ਨਾਲ ਬੜਾ ਪਿਆਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪੱਪੂ ਆਲਮਗੀਰ ਜੀ।
ਕਿੰਗ ਸਾਹਿਬ ਸਾਊਂਡ ਲੈ ਜਿਓ।
ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ। ਖੱਟੜਾ ਸਾਹਿਬ, ਮਨੂ ਜੀ ਇੱਧਰ ਇੱਧਰ। ਲੈ ਵੀ ਸਾਊਂਡ ਵਾਲਿਆ ਬਹੁਤ ਧੰਨਵਾਦ, ਬਹੁਤ ਹੀ ਪਿਆਰੀ ਸਾਊਂਡ ਤੇ ਜਰਖੜ ਦੀ ਗਰਾਊਂਡ ਸਿਰਾ ਹੀ ਹੋ ਗਿਆ ਅੱਜ।